ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ। ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ।
ਅੱਡੀ ਮਾਰਨ ਦਾ ਤਰੀਕਾ, ਬੋਲੀ ਨੂੰ ਐਕਸਪ੍ਰੈਸ ਕਰਨ ਦਾ ਤਰੀਕਾ ਜਿਹੜਾ ਬੱਚਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਿੱਖਿਆ। ਸੋ ਮੈਂ ਵਧਾਈ ਦਿੰਦੀ ਹਾਂ, ਇਹ ਕਾਲਜ ਦੀ ਵਧਾਈ ਦਾ ਪਾਤਰ ਹੈ ਵੀ ਇਸ ਕਾਲਜ ਦੇ ਵਿੱਚ ਇੰਨੇ ਹੋਣਹਾਰ ਬੱਚੇ ਨੇ।
ਪਰ ਆਪਣਾ ਸਰਦੂਲਗੜ੍ਹ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਆਪਾਂ ਨੂੰ ਬਹੁਤ ਘੱਟ ਵੇਖਣ ਨੂੰ ਮਿਲਦਾ ਅਤੇ ਇਸ ਦੇ ਲਈ ਮੈਂ ਸਮੂਹ ਮਾਤਾ ਗੁਜਰੀ ਗਰਲਜ਼ ਕਾਲਜ ਦੇ ਸਟਾਫ ਮੈਂਬਰਾਂ ਨੂੰ, ਇਹਨਾਂ ਦੇ ਮੈਨੇਜਮੈਂਟ ਨੂੰ, ਸਭ ਨੂੰ ਵਧਾਈ ਦਿੰਦੀ ਹਾਂ ਵੀ ਇਹਨਾਂ ਨੇ ਪਹਿਲਾ ਉਪਰਾਲਾ ਕੀਤਾ।
ਅਸੀਂ ਸੱਭਿਆਚਾਰਕ ਸੰਕਟ ਵੱਲ ਜਾ ਰਹੇ ਹਾਂ। ਸਾਡੇ ਵੱਲੋਂ ਇੱਕ ਇਹ ਯਤਨ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਗਿੱਧਾ ਲੋਕ ਨਾਚ ਸਿਖਾਈਏ ਤਾਂ ਕਿ ਉਹ ਇਸ ਨੂੰ ਜੀਵਤ ਰੱਖ ਸਕਣ।
ਇਹ ਜਿਹੜਾ ਅੱਜ ਪ੍ਰੋਗਰਾਮ ਹੋਇਆ, ਇਹਨਾਂ ਕਰਕੇ ਸਾਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਦਾ ਵੀ ਕਿੱਦਾਂ ਫੰਕਸ਼ਨ ਹੁੰਦਾ ਹੈ, ਕਿੱਦਾਂ ਗਿੱਧਾ ਪੈਂਦਾ। ਸਾਨੂੰ ਤਾੜੀ ਵੀ ਸਿੱਖਣ ਨੂੰ ਮਿਲੀ ਹੈ ਨਾ, ਕਿੱਦਾਂ ਤਾੜੀ ਗਿੱਧੇ 'ਚ ਪੈਂਦੀ ਹੈ, ਅੱਡੀ ਕਿੱਦਾਂ ਵੱਜਦੀ ਹੈ ਜੀ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਅੱਜ।
ਸਤਿ ਸ਼੍ਰੀ ਅਕਾਲ ਜੀ। ਅੱਜ ਸਰਦੂਲਗੜ੍ਹ ਵਿਖੇ ਮਾਤਾ ਗੁਜਰੀ ਗਰਲਜ਼ ਕਾਲਜ ਦੇ ਵਿੱਚ ਖੜੇ ਆ, ਜਿੱਥੇ BBS ਕਲਾ ਮੰਚ ਵੱਲੋਂ ਇੱਥੇ ਅੱਜ ਇੱਕ ਰੋਜ਼ਾ ਗਿੱਧਾ ਵਰਕਸ਼ਾਪ ਜਿਹੜੀ ਆਰਗੇਨਾਈਜ਼ ਕਰਵਾਈ ਗਈ ਹੈ। ਇਹਦੇ ਨਾਲ ਹੀ ਇੱਥੇ ਪੰਜਾਬ ਦੀਆਂ ਫੇਮਸ ਹਸਤੀਆਂ ਵੀ ਇੱਥੇ ਪਹੁੰਚੀਆਂ। ਰਜੀਆ ਖਾਨ ਜਿਹੜੇ ਬਹੁਤ ਵਧੀਆ ਸਿੰਗਰ ਵੀ ਨੇ ਤੇ ਨਾਲ ਉਹ ਗਿੱਧਾ ਕੋਚ ਵੀ ਨੇ, ਇੰਟਰਨੈਸ਼ਨਲ ਕੋਚ। ਇਹਦੇ ਨਾਲ ਹੀ ਸਰਬਜੀਤ ਕੌਰ ਜੀ ਵੀ ਇੱਥੇ ਆਏ ਆ। ਪਹਿਲਾਂ ਆਪਾਂ ਗੱਲ ਕਰਾਂਗੇ। ਪਹਿਲਾਂ ਰਜੀਆ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Welcome ਤੁਹਾਡਾ ਸਰਦੂਲਗੜ੍ਹ ਚ।
Thank you so much.
ਅੱਜ ਜਿਵੇਂ ਤੁਸੀਂ ਇੱਥੇ ਇੱਕ ਰੋਜ਼ਾ ਵਰਕਸ਼ਾਪ ਜਿਹੜੀ ਆਰਗੇਨਾਈਜ਼ ਕਰਵਾਈ ਆ, ਇਹਦੇ ਵਿੱਚ ਕੀ ਮੰਨਦੇ ਹੋ ਕਿ ਕਿੰਨਾ ਕੁ ਬੱਚਿਆਂ ਨੂੰ ਸਿੱਖਣ ਨੂੰ ਮਿਲਿਆ ਹੋਊਗਾ?
ਸਰ ਦੇਖੋ, ਵੈਸੇ ਤਾਂ ਕੋਈ ਵੀ ਚੀਜ਼ ਜਦੋਂ ਆਰਗੇਨਾਈਜ਼ ਕੀਤੀ ਜਾਂਦੀ, ਉਹ ਤੋਂ ਆਪਾਂ ਸਿੱਖਦੇ ਹੀ ਹਾਂ, ਭਾਵੇਂ ਉਹ ਗਿੱਧੇ ਦੀ ਵਰਕਸ਼ਾਪ ਹੋਵੇ ਜਾਂ ਫਿਰ ਭਾਵੇਂ ਕੋਈ ਐਜੂਕੇਸ਼ਨਲ ਹੀ ਆਪਣਾ ਕੋਈ ਇਵੈਂਟ ਕਿਉਂ ਨਾ ਹੋਵੇ। ਸੋ ਇਹ ਕਲਚਰ ਨਾਲ ਰਿਲੇਟਡ ਇੱਕ ਇਵੈਂਟ ਸੀਗਾ, ਗਿੱਧੇ ਦੀ ਵਰਕਸ਼ਾਪ ਸੀ। ਤਾਂ ਅਸੀਂ ਜਿੰਨੇ ਐਫਰਟ ਅਸੀਂ ਲਾਏ ਆ, ਤਾਂ ਉਸ ਤੋਂ ਦੁੱਗਣੇ ਐਫਰਟ ਇੱਥੋਂ ਹੀ ਇਸ ਕਾਲਜ ਦੇ ਬੱਚਿਆਂ ਨੇ ਲਗਾਏ ਆ। ਜੋ ਅਸੀਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਉਹ ਬਹੁਤ ਛੇਤੀ ਜਿਹੜਾ ਲਰਨ ਕੀਤਾ। ਸੋ ਮੈਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਆ ਵੀ ਮੈਂ ਇਹ ਤਾਂ ਨਹੀਂ ਕਹੂੰਗੀ ਵੀ ਮੇਰਾ ਸਿਖਾਉਣ ਦਾ ਤਰੀਕਾ ਬਹੁਤ ਵਧੀਆ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਵੀ ਜਦੋਂ ਵੀ ਅਸੀਂ ਵਰਕਸ਼ਾਪ ਲਗਾਉਂਦੇ ਹਾਂ, ਤਾਂ ਉਸ ਵਰਕਸ਼ਾਪ ਦੇ ਦੌਰਾਨ ਅਸੀਂ ਜੋ ਵੀ ਦੱਸਦੇ ਆ, ਮੈਂ ਜਾਂ ਸਰਬਜੀਤ ਮੈਡਮ ਜਾਂ ਸ਼ਿੰਗਾਰਾ ਸਰ ਦੱਸਦੇ ਆ, ਤਾਂ ਉਹ ਬੱਚੇ ਬਹੁਤ ਛੇਤੀ, ਬਹੁਤ ਈਜ਼ੀ ਉਹ ਅਡੋਪਟ ਕਰ ਲੈਂਦੇ ਆ, ਬਹੁਤ ਈਜ਼ੀ ਲਰਨ ਕਰ ਲੈਂਦੇ ਆ। ਸੋ ਉਸੇ ਤਰ੍ਹਾਂ ਹੀ ਇਸ ਕਾਲਜ ਦੀਆਂ ਬੱਚੀਆਂ ਨੇ ਬਹੁਤ ਹੀ ਸੋਹਣਾ ਸਾਡੇ ਜੋ ਸਾਡੇ ਸ਼ਬਦ ਸੀ ਜਾਂ ਸਾਡਾ ਜੋ ਅਸੀਂ ਉਹਨਾਂ ਨੂੰ ਆਰਟ ਸਿਖਾਇਆ, ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਤਰੀਕਾ ਸਿੱਖਿਆ ਬੋਲੀ ਪਾਉਣ ਦਾ, ਅੱਡੀ ਮਾਰਨ ਦਾ ਤਰੀਕਾ, ਬੋਲੀ ਨੂੰ ਐਕਸਪ੍ਰੈਸ ਕਰਨ ਦਾ ਤਰੀਕਾ ਜਿਹੜਾ ਬੱਚਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਿੱਖਿਆ। ਸੋ ਮੈਂ ਵਧਾਈ ਦਿੰਦੀ ਹਾਂ, ਇਹ ਕਾਲਜ ਦੀ ਵਧਾਈ ਦਾ ਪਾਤਰ ਹੈ ਵੀ ਇਸ ਕਾਲਜ ਦੇ ਵਿੱਚ ਇੰਨੇ ਹੋਣਹਾਰ ਬੱਚੇ ਨੇ, ਸਟੂਡੈਂਟ ਨੇ, ਤਾਂ ਇਹਨਾਂ ਕੁੜੀਆਂ ਨੇ ਬਹੁਤ ਸੋਹਣਾ ਸਾਡੇ ਨਾਲ ਕੋਆਪਰੇਟ ਕਰਕੇ ਬਹੁਤ ਸੋਹਣਾ ਸਿੱਖਿਆ। ਤਾਂ ਮੇਰੇ ਵੱਲੋਂ ਤਾਂ ਇਹਨਾਂ ਕੁੜੀਆਂ ਨੂੰ ਐਪਰੀਸ਼ੀਏਟ ਆ ਵੀ ਇਹਨਾਂ ਨੇ ਜਿੰਨਾ ਅਸੀਂ ਸਿਖਾਇਆ, ਉਦੋਂ ਦੁੱਗਣਾ ਇਹਨਾਂ ਨੇ ਲਰਨ ਕੀਤਾ। ਸੋ ਇਹ ਪੂਰੇ ਦਾ ਪੂਰਾ ਕਾਲਜ, ਪੂਰੀ ਮੈਨੇਜਮੈਂਟ ਵਧਾਈ ਦੀ ਪਾਤਰ ਹੈ ਜੀ।
ਬਿਲਕੁਲ, ਤਾਂ ਤੁਸੀਂ ਇੱਕ ਗਾਇਕ ਵੀ ਹੋ, ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਿਹਾ ਹੈ ਕਿ ਸੱਭਿਆਚਾਰ ਤੋਂ ਬੱਚੇ ਦੂਰ ਹੋ ਰਹੇ ਆ।
ਬਿਲਕੁਲ ਜੀ, ਦੂਰ ਹੋ ਰਹੇ ਆ।
ਪਰ ਉਸ ਚੀਜ਼ ਨੂੰ ਘਟਾਉਣ ਵਾਸਤੇ ਹੀ ਅਸੀਂ ਜਿਹੜੀ ਆ ਵਰਕਸ਼ਾਪ ਜਿਹੜੀਆਂ ਇਹ ਰੋਜ਼ਮਰਾ ਜਾਂ ਫਿਰ ਅਸੀਂ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਸਾਡੀਆਂ ਜਿਹੜੀਆਂ ਵਰਕਸ਼ਾਪ ਜਿਹੜੀ ਲੜੀ ਜਿਹੜੀ ਹੈ ਇਹ ਔਰਗਨਾਈਜ਼ ਹੁੰਦੀ ਰਹਿੰਦੀ ਆ।
ਇੱਥੇ ਸਰਬਜੀਤ ਜੀ ਵੀ ਖੜੇ ਆ, ਉਹ ਵੀ ਇੱਕ ਇੰਟਰਨੈਸ਼ਨਲ ਕੋਚ ਨੇ ਗਿੱਧੇ ਦੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ, ਕਿਉਂਕਿ ਇਹ ਸਰਦੂਲਗੜ੍ਹ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰ ਆ ਇਹ ਵਰਕਸ਼ਾਪ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਕਾਲਜ ਦਾ ਜਾਂ ਕਿਸੇ ਵੀ ਐਜੂਕੇਸ਼ਨ ਦਾ ਜਿਹੜਾ ਪੱਧਰ ਹੁੰਦਾ, ਉਹ ਇਕੱਲਾ ਪੜ੍ਹਾਈ ਤੱਕ ਸੀਮਿਤ ਨਹੀਂ ਹੁੰਦਾ। ਉਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੁਣੌਤੀਪੂਰਨ ਐਕਟੀਵਿਟੀਜ਼ ਹੁੰਦੀਆਂ ਨੇ। ਗਿੱਧਾ, ਭੰਗੜਾ, ਕੋਈ ਨਾਟਕ ਹੈ, ਕਿਸੇ ਹੋਰ ਤਰ੍ਹਾਂ ਦੀ ਵੰਨਗੀ ਹੈ, ਉਹ ਸਭ ਤਰ੍ਹਾਂ ਦੀਆਂ ਵੰਨਗੀਆਂ ਦੇ ਨਾਲ ਹੀ ਆਪਾਂ ਇੱਕ ਕਾਲਜ ਦੀ ਜੋ ਸਿੱਖਿਆ ਹੈ ਉਸ ਨੂੰ ਸੰਪੂਰਨ ਕਹਿ ਸਕਦੇ ਹਾਂ। ਪਰ ਆਪਣਾ ਸਰਦੂਲਗੜ੍ਹ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਆਪਾਂ ਨੂੰ ਬਹੁਤ ਘੱਟ ਵੇਖਣ ਨੂੰ ਮਿਲਦਾ, ਅਤੇ ਇਸ ਦੇ ਲਈ ਮੈਂ ਸਮੂਹ ਮਾਤਾ ਗੁਜਰੀ ਗਰਲਜ਼ ਕਾਲਜ ਦੇ ਸਟਾਫ ਮੈਂਬਰਾਂ ਨੂੰ, ਇਹਨਾਂ ਦੇ ਮੈਨੇਜਮੈਂਟ ਨੂੰ, ਸਭ ਨੂੰ ਵਧਾਈ ਦਿੰਦੀ ਹਾਂ ਵੀ ਇਹਨਾਂ ਨੇ ਪਹਿਲਾ ਉਪਰਾਲਾ ਕੀਤਾ ਜੋ ਇਸ ਤਰ੍ਹਾਂ ਦੀ ਵਰਕਸ਼ਾਪ ਰੱਖੀ ਹੈ। ਅਤੇ ਇੱਕ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਬਹੁਤ ਤਰ੍ਹਾਂ ਦੀਆਂ ਜਿਹੜੀ ਗਤੀਵਿਧੀਆਂ ਅਸੀਂ ਇੱਥੇ ਕਰਵਾਵਾਂਗੇ। ਅਤੇ ਇਹ ਵਧਾਈ ਦੇ ਪਾਤਰ ਇਸੇ ਕਰਕੇ ਨੇ ਕਿ ਇਹ ਬਹੁਤ ਵਧੀਆ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਆਪਣੀਆਂ ਗਤੀਵਿਧੀਆਂ ਨੂੰ ਉਪਰਾਲੇ ਕਰ ਰਹੇ ਨੇ ਕਿ ਅਸੀਂ ਹੋਰ ਦੀ ਹੋਰ ਅੱਗੇ ਵਧਾਈਏ ਅਤੇ ਬਾਕੀਆਂ ਨੂੰ ਵੀ ਦੱਸੀਏ ਕਿ ਇਹ ਚੀਜ਼ਾਂ ਨੇ ਜਿਹੜੀਆਂ ਇਹ ਬੱਚਿਆਂ ਦੇ ਟੈਲੈਂਟ ਨੂੰ ਕਿੱਥੋਂ ਤੱਕ ਲੈ ਕੇ ਜਾ ਸਕਦੀਆਂ। ਸਾਡਾ ਸਰਦੂਲਗੜ੍ਹ ਇਲਾਕਾ ਹੈ, ਭਾਵੇਂ ਦੀ ਅਸੀਂ ਪਛੜੇ ਇਲਾਕੇ 'ਚੋਂ ਗਿਣੇ ਜਾਂਦੇ ਹਾਂ, ਪਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਸਾਂਭ ਕੇ ਰੱਖੀਆਂ ਹੋਈਆਂ ਨੇ ਅਤੇ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵਰਕਸ਼ਾਪ ਦੇ ਜ਼ਰੀਏ ਹੈਗੇ ਜਿਹੜੇ ਹੋਰ ਵੱਧ ਕੱਢ ਸਕੀਏ। ਅਤੇ ਅਸੀਂ ਸਾਰੇ ਇੱਕ ਦੂਸਰੇ ਦੇ ਸਹਿਯੋਗ ਨਾਲ ਹੀ ਚੱਲ ਰਹੇ ਹਾਂ, ਤਾਂ ਸਾਨੂੰ ਬਹੁਤ ਵਧੀਆ ਲੱਗਿਆ ਵੀ ਇਹ ਗਿੱਧਾ ਵਰਕਸ਼ਾਪ ਸਾਡੀ ਸਫਲ ਵੀ ਮੈਨੂੰ ਲੱਗਦਾ ਬਹੁਤ ਹੱਦ ਤੱਕ ਹੋਈ ਹੈ। ਬੱਚਿਆਂ ਨੇ ਆਪਣਾ ਸਾਰਾ ਟੈਲੈਂਟ ਸਾਨੂੰ ਦਿਖਾਇਆ, ਕੱਢ ਕੇ ਵਿਖਾਇਆ, ਜੋ ਕੁਛ ਉਹਨਾਂ ਨੂੰ ਆਉਂਦਾ ਸੀ ਸਭ ਕੁਛ ਸਾਡੇ ਕੋਲ ਨਾਲ ਉਹਨਾਂ ਨੇ ਸ਼ੇਅਰ ਕੀਤਾ ਅਤੇ ਬਹੁਤ ਵਧੀਆ, ਬਹੁਤ ਵਧੀਆ ਵਰਕਸ਼ਾਪ ਰਹੀ ਹੈ।
ਚਰਚਾ ਦਾ ਵਿਸ਼ਾ ਵੀ ਹੈ ਕਿ ਜਦੋਂ ਦੇ ਡਾਕਟਰ ਸ਼ਰਨਜੀਤ ਆਏ ਆ, ਇੱਥੇ ਪੜ੍ਹਾਈ ਦੇ ਨਾਲ ਨਾਲ ਹਰ ਇੱਕ ਐਕਟੀਵਿਟੀ ਤੇ ਬੱਚੇ ਵੀ ਖੁਸ਼ ਨੇ ਤੇ ਡੇ ਬਾਈ ਡੇ ਇੱਥੇ ਇੰਕਰੀਜ਼ ਵੀ ਹੋ ਰਹੇ ਨੇ।
ਨਹੀਂ ਵੀਰ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕੋਈ ਵੀ ਚੀਜ਼ ਬੰਦਾ ਇਕੱਲਾ ਕੋਈ ਵੀ ਕੰਮ ਨਹੀਂ ਕਰ ਸਕਦਾ ਹੁੰਦਾ, ਉਹਦੇ ਲਈ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਜਿਵੇਂ ਮੈਨੂੰ ਇਲਾਕਾ ਨਿਵਾਸੀਆਂ ਤੋਂ ਵੀ ਸਹਿਯੋਗ ਮਿਲ ਰਿਹਾ, ਉਸ ਤੋਂ ਜ਼ਿਆਦਾ ਕਿਤੇ ਜ਼ਿਆਦਾ ਮੈਨੂੰ ਮੇਰੀ ਮੈਨੇਜਮੈਂਟ ਕਮੇਟੀ ਤੋਂ ਸਹਿਯੋਗ ਮਿਲ ਰਿਹਾ, ਜਿਹੜਾ ਕਿ ਮੈਨੂੰ ਹਰ ਕੰਮ ਲਈ ਪ੍ਰਮੋਟ ਕਰ ਰਹੇ ਨੇ ਵੀ ਮੈਡਮ ਤੁਸੀਂ ਜੋ ਕਰਨਾ ਚਾਹੁੰਦੇ ਹੋ ਉਹ ਕਰੋ। ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੇਰੀਆਂ ਬੱਚੀਆਂ ਨੇ ਜਿਹੜੀਆਂ ਬਹੁਤ ਅੱਗੇ ਜਾ ਰਹੀਆਂ ਨੇ, ਹੈ ਨਾ। ਅਤੇ ਅਸੀਂ ਗੱਲ ਕਰਦੇ ਹਾਂ ਅੱਜ ਗਿੱਧਾ ਵਰਕਸ਼ਾਪ ਆਯੋਜਿਤ ਕਰਨ ਦੀ, ਉਹਦੇ ਪਿੱਛੇ ਇੱਕ ਕਾਰਨ ਹੈ ਕਿ ਅਸੀਂ ਸੱਭਿਆਚਾਰਕ ਸੰਕਟ ਵੱਲ ਜਾ ਰਹੇ ਹਾਂ। ਜਦੋਂ ਸੱਭਿਆਚਾਰਕ ਸੰਕਟ ਨੂੰ ਖਤਮ ਕਰਨਾ, ਸੰਕਟ ਆ ਰਿਹਾ ਤਾਂ ਅਸੀਂ ਇੱਕ ਉਪਰਾਲਾ ਕਰਨਾ ਹੁੰਦਾ। ਹੁਣ ਇਸ ਸੱਭਿਆਚਾਰ ਨੂੰ ਸੰਭਾਲਣ ਦਾ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ। ਸਾਡੇ ਵੱਲੋਂ ਇੱਕ ਯਤਨ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਗਿੱਧਾ ਲੋਕ ਨਾਚ ਸਿਖਾਈਏ ਤਾਂ ਕਿ ਉਹ ਇਸ ਨੂੰ ਜੀਵਤ ਰੱਖ ਸਕਣ।
ਹਾਂਜੀ। ਕਿਵੇਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਸਟੂਡੈਂਟਸ?
ਨਹੀਂ, ਬਹੁਤ ਵਧੀਆ ਹੰਗਾਰਾ ਮਿਲ ਰਿਹਾ, ਬੱਚੇ ਬਹੁਤ ਵਧੀਆ ਨੇ। ਇਸ ਕਾਲਜ ਦੇ ਨਹੀਂ, ਬਾਹਰੋਂ ਵੀ ਬਹੁਤ ਸਾਰੇ ਸਟੂਡੈਂਟ ਸਾਡੇ ਨਾਲ ਅੱਜ ਆ ਕੇ ਜੁੜੇ ਨੇ। ਇਹ ਇੱਕ ਬਹੁਤ ਵੱਡੀ ਗੱਲ ਆ ਵੀ ਇੱਕ ਕਾਲਜ ਦੀਆਂ ਬੱਚੀਆਂ ਨਹੀਂ, ਬਾਹਰੋਂ ਬਹੁਤ ਸਾਰੇ ਸਟੂਡੈਂਟ ਸਾਡੇ ਨਾਲ ਆਏ ਨੇ ਤੇ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਹੰਗਾਰਾ ਦਿੱਤਾ।
ਇੱਕ ਵੱਖਰਾ ਉਪਰਾਲਾ ਕੀਤਾ, ਕਿਉਂਕਿ ਸਰਦੂਲਗੜ੍ਹ ਦੇ ਵਿੱਚ ਮੈਨੂੰ ਲੱਗਦਾ ਐਵੇਂ ਦਾ ਕੋਈ ਹੋਇਆ ਨਹੀਂ।
ਨਹੀਂ, ਬਹੁਤ ਵਧੀਆ। ਸਾਡੇ ਪ੍ਰਿੰਸੀਪਲ ਮੈਮ ਸਰਨਜੀਤ ਕੌਰ ਜੀ ਦਾ ਇਹ ਸੋਚ ਹੈ ਕਿ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾਏ ਔਰ ਜੋ ਵੀ ਲੋਕ ਇਸ ਚੀਜ਼ ਤੋਂ ਪਿੱਛੇ ਹਟਦੇ ਹਨ, ਬੱਚਿਆਂ ਨੂੰ ਉਹਨਾਂ ਨੂੰ ਇਹ ਚੀਜ਼ ਸਿਖਾਈ ਜਾਏ। ਇਸ ਕਰਕੇ ਮੈਡਮ ਰਜੀਆ ਖਾਨ ਸਰਬਜੀਤ ਕੌਰ ਜੀ ਔਰ ਬਾਕੀ ਸਮੂਹ ਸਟਾਫ ਨੇ ਆ ਕੇ ਬਹੁਤ ਮਿਹਨਤ ਕਰਕੇ ਇਹ ਉਪਰਾਲਾ ਕੀਤਾ ਔਰ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡਾ ਵੀ ਔਰ ਸਾਰੇ ਬੱਚਿਆਂ ਦਾ ਵੀ, ਉਹ ਇਸ ਚੀਜ਼ ਨੂੰ ਅਸੈਪਟ ਕਰ ਰਹੇ ਨੇ ਕਿ ਆਪਣੇ ਵਿਰਸੇ ਨਾਲ ਜੁੜਨਾ ਚਾਹੀਦਾ।
ਬਿਲਕੁਲ, ਧੰਨਵਾਦ ਜੀ। ਇਹਦੇ ਨਾਲ ਹੀ ਇੰਟਰਨੈਸ਼ਨਲ ਭੰਗੜਾ ਕੋਚ ਜਿਹੜੇ ਆ, ਉਹ ਵੀ ਸਾਡੇ ਨਾਲ ਖੜੇ ਆ, ਸ਼ਿੰਗਾਰਾ ਜੀ। ਪਹਿਲਾਂ ਤਾਂ ਜਨਾਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਕਿਵੇਂ ਲੱਗ ਰਿਹਾ, ਕਿਉਂਕਿ ਆਪਦੇ ਏਰੀਏ ਦੇ ਵਿੱਚ ਤੁਸੀਂ ਆਪਦੀ ਸੰਸਥਾ ਵੱਲੋਂ ਇੱਕ ਇੱਥੇ ਵੱਡਾ ਉਪਰਾਲਾ ਕੀਤਾ, ਕਿਵੇਂ?
ਜੀ, ਬਹੁਤ ਵਧੀਆ ਸੁਖਵਿੰਦਰ ਸਿੰਘ ਜੀ। ਮੈਂ 98 99 ਦੇ ਵਿੱਚ ਇੱਥੇ ਕੋਚਿੰਗ ਤਾਂ ਸ਼ੁਰੂ ਕੀਤਾ ਸੀ। ਇਹ ਮਾਤਾ ਗੁਜਰੀ ਗਰਲ ਕਾਲਜ ਬਹੁਤ ਪੁਰਾਣਾ ਕਾਲਜ ਹੈ ਤੇ ਇਸ ਲਈ ਗਤੀਵਿਧੀਆਂ ਨੇ, ਸੱਭਿਆਚਾਰਕ ਗਤੀਵਿਧੀਆਂ ਨੇ, ਉਹਨਾਂ ਵਿੱਚ ਬਹੁਤ ਉੱਚ ਚੜ੍ਹ ਕੇ ਹਿੱਸਾ ਲਿਆ ਹੋਇਆ। ਕੋਈ ਵੀ 15 ਅਗਸਤ, 26 ਜਨਵਰੀ ਹੋਣੀ ਤੇ ਮਾਤਾ ਗੁਜਰੀ ਗਰਲ ਕਾਲਜ ਦੀਆਂ ਕੋਈ ਨਾ ਕੋਈ ਆਈਟਮਾਂ ਜ਼ਰੂਰ ਹੁੰਦੀਆਂ ਔਰ ਹੁੰਦੀਆਂ ਵੀ ਬਾਕਮਾਲ। ਔਰ ਤੁਸੀਂ ਦੇਖੋ, ਮੈਨੇਜਮੈਂਟ ਦਾ ਇਹ ਬੜਾ ਵਧੀਆ ਉਪਰਾਲਾ ਹੈ। ਇਹ ਗਤੀਵਿਧੀਆਂ ਨੇ ਜਿਹੜੀਆਂ, ਜਿੰਨਾ ਟਾਈਮ ਅਸੀਂ ਇਹਨਾਂ ਬੱਚਿਆਂ ਨੂੰ ਆਪ ਸਿਖਾਉਣ ਦੀ ਗਤੀਵਿਧੀ ਵਿੱਚ ਨਹੀਂ ਲੈ ਕੇ ਆਵਾਂਗੇ ਤਾਂ ਉਹ ਬੱਚੇ ਸਿੱਖਣਗੇ ਨਹੀਂ। ਸੰਸਥਾ ਦਾ ਕੰਮ ਹੁੰਦਾ ਹੈ ਉਹਨਾਂ ਨੇ ਸਿੱਖਣਾ ਤੇ ਸਿਖਾਉਣਾ, ਦੋ ਪ੍ਰਕਿਰਿਆਵਾਂ ਦੇ ਵਿੱਚ ਲੈ ਕੇ ਆਉਣਾ। ਤੇ ਅੱਜ ਇੱਥੇ ਐਜੂਕੇਸ਼ਨ ਦੇ ਨਾਲ ਨਾਲ ਇੱਥੇ ਜਿਹੜੇ ਇਹ ਉਪਰਾਲੇ ਕੀਤੇ ਜਾ ਰਹੇ ਨੇ, ਸੱਭਿਆਚਾਰਕ ਗਤੀਵਿਧੀਆਂ, ਚਾਹੇ ਇਸ ਤੋਂ ਬਿਨਾਂ ਹੋਰ ਗਤੀਵਿਧੀਆਂ, ਪਾਠ ਸਹਾਇਕ ਕਿਰਿਆਵਾਂ ਨੇ ਜਿਹੜੀਆਂ, ਉਹ ਇੱਥੇ ਬਹੁਤ ਪੁਰਜੋਰ ਤਰੀਕੇ ਨਾਲ ਕਰਵਾਈਆਂ ਜਾਂਦੀਆਂ ਨੇ। ਤੇ ਸਾਡੀ ਦੂਸਰੀ ਵਰਕਸ਼ਾਪ ਸੀ ਗਿੱਧਾ ਵਰਕਸ਼ਾਪ, ਤੇ ਸਾਨੂੰ ਬੜਾ ਆਨੰਦ ਆਇਆ ਕਿਉਂਕਿ ਜਿਹੜੇ ਕਾਲਜ ਦੇ ਨਾਲ ਆਪਾਂ ਦਿਲੋਂ ਜੁੜੇ ਹੋਈਏ, ਜਿਸ ਸੰਸਥਾ ਨਾਲ ਜੁੜੇ ਹੋਈਏ, ਜਿਸ ਸੰਸਥਾ ਦਾ ਸਾਨੂੰ ਇਸ ਗੱਲ ਦਾ ਫਿਕਰ ਹੋਵੇ ਵੀ ਅਸੀਂ ਇਸ ਦੇ ਵਿੱਚ ਗਤੀਵਿਧੀਆਂ ਦਾ ਹੀ ਅਸੀਂ ਪੂਰਾ ਉਪਰਾਲਾ ਕਰਨਾ, ਤਾਂ ਉੱਥੇ ਆਨੰਦ ਤਾਂ ਆਉਂਦਾ ਹੀ ਹੈ।
ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਸੱਭਿਆਚਾਰ ਤੋਂ ਬੱਚੇ ਦੂਰ ਹੁੰਦੇ ਆ?
ਬਿਲਕੁਲ ਜੀ, ਲੱਗਦਾ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਸਾਡੀ ਜੋੜੀ ਨੂੰ, ਬਲਵੀਰ ਚੋਟੀਆ ਤੇ ਜਸਮੀਨ ਚੋਟੀਆ। ਸਾਨੂੰ ਵੀ ਕਾਫੀ ਟਾਈਮ ਹੋ ਗਿਆ ਆਪਣੇ ਕਲਚਰ ਨਾਲ ਜੁੜੇ ਹੋਇਆਂ ਨੂੰ, ਤੇ ਕੱਲ ਰਜੀਆ ਮੈਮ ਤੇ ਸਰਬਜੀਤ ਮੈਮ ਨੇ ਕਾਲ ਕੀਤੀ ਕਿ ਜਸਮੀਨ, ਤੁਸੀਂ ਜ਼ਰੂਰ ਆਇਓ। ਮੈਂ ਆਈ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਂ ਤਾਂ ਕਹਿੰਦੀ ਹਾਂ ਐਦਾਂ ਦੀ ਵਰਕਸ਼ਾਪ ਹਰ ਪਿੰਡ ਪਿੰਡ, ਸ਼ਹਿਰ ਸ਼ਹਿਰ ਤੇ ਕਾਲਜ ਤਾਂ ਵਗੈਰਾ ਜਾਂਦੀ ਹੈ, ਇੱਦਾਂ ਦੀ ਲਗਾਉਣੀਆਂ ਚਾਹੀਦੀਆਂ ਨੇ। ਨਾਲੇ ਤਾਂ ਬੱਚਿਆਂ ਨੂੰ ਇੰਨਾ ਟੈਲੈਂਟ ਆ ਬੱਚਿਆਂ 'ਚ, ਉਹ ਅੱਗੇ ਆਉਂਦਾ ਤੇ ਨਾਲੇ ਹੁਨਰ ਅੱਗੇ ਆਉਂਦਾ। ਮੈਨੂੰ ਬਹੁਤ ਵਧੀਆ ਲੱਗਿਆ ਤੇ ਐਦਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਇੱਥੇ ਜਿਹੜੇ ਮਾਤਾ ਗੁਜਰੀ ਕਾਲਜ ਦੇ ਜਿਹੜੇ ਬੱਚੇ ਆ, ਸਟੂਡੈਂਟਸ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਬੇਟੇ, ਕੀ ਨਾਂ ਤੁਹਾਡਾ?
ਪਰਨੀਤ ਕੌਰ ਜੀ।
ਕਿਵੇਂ ਦਾ ਲੱਗਾ ਅੱਜ?
ਬਹੁਤ ਵਧੀਆ ਲੱਗਿਆ ਜੀ ਅੱਜ।
ਤੁਹਾਨੂੰ ਨਹੀਂ ਲੱਗਦਾ ਕਿਉਂਕਿ ਜੇ ਪਹਿਲਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਕੋਈ ਗਾਉਣ ਕੱਢਣੇ, ਸਿੱਠਣੀਆਂ, ਉਹ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆਪਾਂ?
ਹਾਂਜੀ, ਹੁੰਦੇ ਜਾ ਰਹੇ ਸੀ। ਇਹ ਮਤਲਬ ਇਹ ਜਿਹੜਾ ਅੱਜ ਪ੍ਰੋਗਰਾਮ ਹੋਇਆ, ਇਹਨਾਂ ਕਰਕੇ ਸਾਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਦਾ ਵੀ ਕਿੱਦਾਂ ਫੰਕਸ਼ਨ ਹੁੰਦਾ ਹੈ, ਕਿੱਦਾਂ ਗਿੱਧਾ ਪੈਂਦਾ। ਸਾਨੂੰ ਤਾੜੀ ਵੀ ਸਿੱਖਣ ਨੂੰ ਮਿਲੀ ਹੈ ਨਾ, ਕਿੱਦਾਂ ਤਾੜੀ ਗਿੱਧੇ 'ਚ ਪੈਂਦੀ ਹੈ, ਅੱਡੀ ਕਿੱਦਾਂ ਵੱਜਦੀ ਹੈ ਜੀ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਅੱਜ।
ਤੇ ਹੋਰ ਅੱਗੇ ਕੋਈ ਪਰਫਾਰਮੈਂਸ ਹੋਈ ਤਾਂ ਕਰੋਗੇ ਜ਼ਰੂਰ?
ਹਾਂਜੀ, ਜ਼ਰੂਰ ਕਰਾਂਗੇ ਜੀ।
ਹਾਂਜੀ, ਤੁਸੀਂ ਕੀ ਕਹੋਗੇ, ਅੱਜ ਸਿੱਖਣ ਨੂੰ ਕੀ ਕੀ ਮਿਲਿਆ?
ਅੱਜ ਸਾਨੂੰ ਬਹੁਤ ਕੁਝ ਸਿੱਖਣ ਲਈ ਮਿਲਿਆ। ਮੈਮ ਨੇ ਸਾਨੂੰ ਕਈ ਤਰ੍ਹਾਂ ਦੀਆਂ ਤਾੜੀਆਂ ਸਿਖਾਈਆਂ, ਅੱਡੀ ਮਾਰਨੀ ਸਿਖਾਈ, ਡਬਲ ਅੱਡੀ ਮਾਰਨੀ ਸਿਖਾਈ ਤੇ ਹੋਰ ਵੀ ਬਹੁਤ ਸਾਰੇ ਗਿੱਧੇ ਦੇ ਸਟੈਪ ਸਿਖਾਏ ਅਤੇ ਗਿੱਧੇ ਵਿੱਚ ਗਿੱਧੇ ਦੇ ਤਾੜੀ, ਐਕਸਪ੍ਰੈਸ਼ਨ, ਸਾਰੇ ਨਾਲ ਗਿੱਧਾ ਪਾਉਣ ਦਾ ਤਰੀਕਾ ਦੱਸਿਆ।
ਇੱਕ ਫਿਰ ਬੋਲੀ ਪਾ ਦਿਓ ਵਧੀਆ ਜੀ।
ਨੀ ਉਹ ਦੂਰ ਖੜਾ ਸ਼ਰਮਾਵੇ ਜਿੱਥੇ ਪਹਿਲਾਂ ਮੰਗੀ ਸੀ, ਨੀ ਮੈਂ ਉਸੇ ਪਿੰਡ ਵਿਆਹੀ ਜਿੱਥੇ ਸ਼ੱਕਰ ਵੰਡੀ ਸੀ, ਨੀ ਮੈਂ ਉਸੇ ਪਿੰਡ ਵਿਆਹੀ ਜਿੱਥੇ ਸ਼ੱਕਰ ਵੰਡੀ ਸੀ। ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ, ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ।
ਬਹੁਤ ਵਧੀਆ, ਬਹੁਤ ਵਧੀਆ। ਕਿਵੇਂ ਲੱਗ ਰਿਹਾ ਹੈ ਜਿਹੜਾ ਅੱਜ ਦਾ ਇੱਕ ਵਰਕਸ਼ਾਪ ਸੀ ਤੇ ਉਹਦੇ ਵਿੱਚ ਜੇ ਐਵੇਂ ਟਾਈਮ ਟੂ ਟਾਈਮ ਹੋਵੇ, ਤੁਹਾਨੂੰ ਲੱਗਦਾ ਕਿ ਆਉਣ ਵਾਲਾ ਜਿਹੜਾ ਟਾਈਮ ਆ, ਜਿਹੜੀ ਨਵੀਂ ਜਨਰੇਸ਼ਨ ਆ, ਉਹਨੂੰ ਕਿਤੇ ਨਾ ਕਿਤੇ ਸੱਭਿਆਚਾਰ ਬਾਰੇ ਪਤਾ ਲੱਗੇ?
ਹਾਂਜੀ ਸਰ, ਜ਼ਰੂਰ। ਸੱਭਿਆਚਾਰ ਬਾਰੇ ਪਤਾ ਹੋਣਾ ਜ਼ਰੂਰੀ ਵੀ ਹੈ ਨਾ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ, ਉਹ ਇੰਗਲਿਸ਼ ਪਾਰਟ ਵੱਲ ਜ਼ਿਆਦਾ ਜਾ ਰਹੀ ਹੈ ਨਾ। ਲੋਕ ਬਾਹਰ ਇਹ ਸੱਭਿਆਚਾਰ ਨੂੰ ਭੁੱਲ ਰਹੇ ਹੈ। ਇਸ ਕਰਕੇ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ, ਉਹਦੇ ਲਈ ਬਹੁਤ ਜ਼ਰੂਰੀ ਹੈ ਨਾ, ਇਹ ਹੁੰਦਾ ਰਹਿਣਾ ਚਾਹੀਦਾ ਹਮੇਸ਼ਾ ਸਾਲ ਤੋਂ ਸਾਲ ਬਾਅਦ। ਜਿਵੇਂ ਸਾਡੇ ਅੱਜ ਬਹੁਤ ਵਧੀਆ ਵਰਕਸ਼ਾਪ ਲੱਗੀ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। Thank you Razia ma'am the, Sarabjit ma'am ਦਾ, ਸਾਰੇ ਆਏ ਜੱਜਸ ਦਾ thank you ਬਹੁਤ ਸਾਰਾ, ਸਾਨੂੰ ਬਹੁਤ ਸਾਰੀ ਨੌਲੇਜ ਮਿਲੀ।
ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇੱਥੇ ਇਸ ਵਰਕਸ਼ਾਪ ਦੇ ਵਿੱਚ ਜਿਹੜੇ ਬੱਚਿਆਂ ਨੇ ਅੱਜ ਟ੍ਰੇਨਿੰਗ ਲਈ ਆ, ਉਹ ਵੀ ਬਹੁਤ ਖੁਸ਼ ਨੇ ਤੇ ਜਿਹੜੇ ਇੱਥੇ ਕੋਚਸ ਆਏ ਨੇ ਜਾਂ ਜੱਜ ਸਾਹਿਬਾਨ ਆਏ ਨੇ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਇਹਦੇ ਵਿੱਚ ਤੇ ਉਹ ਵੀ ਇਹੀ ਕਹਿ ਰਹੇ ਆ ਕਿ ਟਾਈਮ ਟੂ ਟਾਈਮ ਜੇ ਐਵੇਂ ਦੀ ਵਰਕਸ਼ਾਪ ਆਰਗੇਨਾਈਜ਼ ਹੁੰਦੀ ਆ ਤਾਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਜਿਹੜਾ ਹੈ ਸੱਭਿਆਚਾਰ ਬਾਰੇ ਵੱਧ ਤੋਂ ਵੱਧ ਪਤਾ ਲੱਗ ਸਕਦਾ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਕਿ ਐਵੇਂ ਦੀ ਵਰਕਸ਼ਾਪ ਦੀ ਲੋੜ ਜਿਹੜੀ ਹੈ ਉਹ ਕਿੰਨੀ ਕੁ ਜ਼ਿਆਦਾ ਹੈ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ, ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੂ, ਐਨਟੀਵੀ ਪੰਜਾਬੀ, ਸਰਦੂਲਗੜ੍ਹ ਤੋਂ।